ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਥੀਓ, ਤੁਹਾਨੂੰ ਪਤਾ ਹੀ ਹੈ ਕਿ ਸਾਡੇ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਬਾਰਾਂ ਫਰਵਰੀ ਨੂੰ ਜਿਹੜੀ ਆਪਣੀ ਜਯੰਤੀ ਆ ਰਹੀ ਹੈ, ਆਪਾਂ ਮਨਾ ਰਹੇ ਹਾਂ। ਪਹਿਲਾਂ ਵੀ ਮਨਾਉਂਦੇ ਸੀ, ਹਰ ਸਾਲ ਮਨਾਉਂਦੇ ਹਾਂ। ਮੰਦਰਾਂ ਦੇ ਵਿੱਚ, ਭਵਨਾਂ ਦੇ ਵਿੱਚ ਨੂੰ ਸਜਾਇਆ ਜਾਂਦਾ ਤੇ ਰੌਣਕਾਂ ਵੀ ਵਧਾਈਆਂ ਜਾਂਦੀਆਂ ਉੱਥੇ। ਐਤਕੀ ਚਲੋ ਆਪਣੇ ਕੋਲ ਇਹ ਟਾਈਮ ਤਾਂ ਥੋੜਾ, ਮੈਂ ਬੇਨਤੀ ਕਰਨੀ ਸੀ ਕਿਉਂਕਿ ਮੈਂ ਵੀ ਬਾਹਰ ਆਇਆ ਹੋਇਆ। ਮੈਂ ਬੇਨਤੀ ਕਰੂੰਗਾ ਸਾਡੇ ਸੰਤ ਸਮਾਜ ਨੂੰ, ਬੁੱਧੀਜੀਵੀ ਲੋਕ ਤੇ ਜਿਹੜੇ ਹੋਰ ਸਾਡੇ ਚਿੰਤਕ ਲੋਕ ਆ ਸਮਾਜ ਲਈ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਚਲੋ ਇਸ ਟਾਈਮ ਤੇ ਆਪਣੇ ਕੋਲ ਟਾਈਮ ਘੱਟ ਹੈ, ਪਰ ਅਗਲੀ ਵਾਰ ਜਦੋਂ ਅਸੀਂ ਇਹ ਜਯੰਤੀ ਨੂੰ ਮਨਾਉਣਾ ਹੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ, ਤਾਂ ਅਗਲੀ ਵਾਰ ਕੋਈ ਵੀ ਸਰਕਾਰ ਹੋਵੇ, ਭਲਾ ਇਹ ਸਰਕਾਰ ਆ ਭਲਾ ਕੋਈ ਹੋਰ ਸਰਕਾਰ ਹੋਵੇ, ਉਹਨਾਂ ਨੂੰ ਬੇਨਤੀ ਕੀਤੀ ਜਾਵੇ ਕਿ ਜਿਹੜੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਜਿਹੜੀ ਜਯੰਤੀ ਅਸੀਂ ਮਨਾਉਣੀ ਹੈ, ਅਸੀਂ ਸਟੇਟ ਲੈਵਲ ਤੇ ਮਨਾਉਣੀ ਚਾਹੁੰਦੇ ਹਾਂ। ਪੰਜਾਬ ਦੇ ਸਾਰੇ ਭਵਨਾਂ ਦੇ ਵਿੱਚ, ਸਾਰੇ ਮੰਦਰਾਂ ਦੇ ਵਿੱਚ ਤਾਂ ਮਨਾਉਣਾ ਹੀ ਹੈ, ਉੱਥੇ ਵੀ ਮਨਾਵਾਂਗੇ, ਪਰ ਜਿਹੜੇ ਲੋਕ ਨਹੀਂ ਵੀ ਜਾ ਸਕਦੇ ਉਹ ਮੰਦਰਾਂ ਦੇ ਵਿੱਚ ਤਾਂ ਮਨਾਉਂਦੇ ਹੀ ਮਨਾਉਂਦੇ, ਪਰ ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਇੱਕ ਸਟੇਟ ਲੈਵਲ ਦਾ ਪ੍ਰੋਗਰਾਮ ਰੱਖਿਆ ਜਾਵੇ, ਭਲਾ ਕੋਈ ਜਲੰਧਰ ਰੱਖਿਆ ਜਾਵੇ, ਕਿਤੇ ਵੀ ਰੱਖਿਆ ਜਾਵੇ, ਕਿਸੇ ਜ਼ਿਲ੍ਹੇ ਨੂੰ ਚੁਣਿਆ ਜਾਵੇ, ਤਾਂ ਕਿ ਉੱਥੇ ਸਾਡੇ ਸਾਰੇ ਸੰਪਰਦਾਵਾਂ ਦੇ ਮੁਖੀ, ਸਾਡੇ ਸੰਘਰਸ਼ੀ ਯੋਧੇ, ਸਾਡਾ ਸੰਤ ਸਮਾਜ ਅਤੇ ਸਾਡੇ ਬੁਲਾਰੇ ਤੇ ਜਿਹੜੇ ਵੀ ਸਮਾਜ ਚਿੰਤਕ ਲੋਕ ਹੈ, ਉਹਨਾਂ ਨੂੰ ਇੱਕ ਮੰਚ ਤੇ ਇਕੱਠਾ ਕੀਤਾ ਜਾਵੇ। ਮੰਚ ਦੇ ਉੱਤੇ ਜੋ ਵੀ ਬੁਲਾਰੇ ਬੋਲਣ ਜਾਂ ਸੰਤ ਸਮਾਜ ਵੱਲੋਂ ਸਾਡੇ ਸਤਿਕਾਰਯੋਗ ਸੰਤ ਸਮਾਜ ਕੋਈ ਵੀ ਉੱਥੇ ਸਾਡੇ ਸਤਿਗੁਰੂ ਸਾਹਿਬ ਦੀ ਮਹਿਮਾ ਗਾਉਣ ਜਾਂ ਕੋਈ ਉਹਨਾਂ ਬਾਰੇ ਜੋ ਵੀ ਸਾਡੇ ਕ੍ਰਾਂਤੀ ਗੁਰੂ ਕ੍ਰਾਂਤੀਕਾਰੀ ਗੁਰੂ ਸਾਹਿਬ ਨੇ ਜੋ ਵੀ ਸਾਡੇ ਲਈ ਦੇਣ ਹੈ, ਜੋ ਕਰਕੇ ਗਏ ਆ, ਉਹਨਾਂ ਬਾਰੇ ਉਸ ਸਟੇਜ ਦੇ ਉੱਤੋਂ ਨਸ਼ਰ ਕੀਤਾ ਜਾਵੇ, ਤਾਂ ਕਿ ਸਾਡਾ ਸਮਾਜ ਆ ਜਿਹੜਾ ਕਿ ਜਿਹੜੇ ਸਾਡੇ ਸਮਾਜ ਦੇ ਲੋਕ ਜਿਹੜੇ ਪੰਜਾਬ ਦੇ ਵਿੱਚ ਜਾਂ ਬਾਹਰ ਜਿਹੜੇ ਦੱਬੇ ਕੁਚਲੇ ਲੋਕ ਬੈਠੇ, ਉਹਨਾਂ ਤੱਕ ਜਾਗਰੂਕ ਕਰਨ ਲਈ ਸਾਨੂੰ ਸਮਾਂ ਦਿੱਤਾ ਜਾਵੇ, ਕਿਉਂਕਿ ਉਸ ਸਟੇਟ ਲੈਵਲ ਦੇ ਮੰਚ ਤੋਂ ਪੰਜਾਬ ਦੇ ਸਾਰੇ ਯੋਧੇ ਇਕੱਠੇ ਹੋਣਗੇ ਤਾਂ ਉੱਥੋਂ ਵੱਖਰੀ ਵੱਖਰੀ ਸਪੀਚ ਜਿਵੇਂ ਜਿਵੇਂ ਵੀ ਕਿਸੇ ਦੇ ਦਿਮਾਗ 'ਚ ਹੈ ਉਹ ਉੱਥੇ ਨਸ਼ਰ ਕੀਤੀ ਜਾਊਗੀ, ਤਾਂ ਕਿ ਅਸੀਂ ਜਾਗਰੂਕ ਹੋ ਚੁੱਕੀਏ, ਸਾਡੇ ਪੰਜਾਬ ਦੇ ਵਿੱਚ ਪਿੰਡਾਂ 'ਚ, ਸ਼ਹਿਰਾਂ 'ਚ ਅਸੀਂ ਜਾਗਰੂਕ ਹੋ ਚੁੱਕੀਏ, ਸਾਡੇ ਸਮਾਜ ਨੂੰ ਜਾਗਰੂਕ ਕਰਾ ਸਕੀਏ। ਕਿਉਂਕਿ ਤੁਸੀਂ ਪਹਿਲੀ ਝਲਕ ਬੈਂਸ ਖੁਰਦ ਬੈਂਸਾਂ ਖੁਰਦ ਦੇ ਵਿੱਚ ਤੁਸੀਂ ਦੇਖ ਲਈ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੀੜ ਦੇਣ ਤੋਂ ਸਾਡੇ ਸਮਾਜ ਨੂੰ ਨਾ ਕਰਤੀ ਹੈ। ਉਹ ਕਹਿੰਦੇ ਵੀ ਤੁਸੀਂ ਕੀਰਤਨ ਦੇ ਨਗਰ ਕੀਰਤਨ ਵਿੱਚ ਨਹੀਂ ਲਿਜਾ ਸਕਦੇ, ਤਾਂ ਨਾ ਹੀ ਤੁਸੀਂ ਇਹਨਾਂ ਨੂੰ ਤੁਸੀਂ ਆਪਦੇ ਘਰਾਂ 'ਚ ਲਿਜਾ ਸਕਦੇ ਹੋ। ਪਰ ਇਹਨਾਂ ਨੇ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਦੀ ਨਿੱਜੀ ਜਾਇਦਾਦ ਬਣਾਇਆ। ਇਹ ਤੁਹਾਨੂੰ ਪਹਿਲੀ ਖਾਲਿਸਤਾਨ ਦੀ ਝਲਕ ਦਿਖਾਈ ਇਹਨਾਂ ਨੇ। ਅਗਰ ਇਹ ਖਾਲਿਸਤਾਨ ਬਣਾ ਦਿੰਦੇ ਆ, ਕਿਉਂਕਿ ਇਹ ਤਾਂ ਭੁੱਲ ਜਾਓ ਬਣਨਾ ਹੀ ਨਹੀਂ, ਜੇਕਰ ਬਣ ਵੀ ਜਾਂਦਾ ਤਾਂ ਸਾਡੀ ਦੁਰਦਸ਼ਾ ਆ ਹੋਊਗੀ। ਸਾਨੂੰ ਕਿਸੇ ਗੁਰਦੁਆਰਾ ਦੇ ਵਿੱਚ, ਗੁਰਦੁਆਰਾ ਸਾਹਿਬ 'ਚ ਵੜਨ ਨਹੀਂ ਦੇਣਾ ਇਹਨਾਂ ਨੇ, ਤੇ ਨਾ ਹੀ ਸਾਨੂੰ ਕਿਸੇ ਲੰਗਰ ਦੇ ਵਿੱਚ ਵੀ, ਜਿਸ ਤਰ੍ਹਾਂ ਕਰੇ ਲੰਗਰ ਸਾਹਿਬ ਦੇ ਵਿੱਚ ਲਿਖ ਕੇ ਲਾਇਆ ਗਿਆ ਕਿ ਇਹ ਜ਼ਿਮੀਂਦਾਰਾਂ ਦੇ ਭਾਂਡੇ ਤੇ ਇਹ ਐਸੀ ਸਮਾਜ ਦੇ ਜਾਂ ਦਲਿਤਾਂ ਦੇ ਭਾਂਡੇ, ਇਸ ਤਰ੍ਹਾਂ ਕਰਕੇ ਸਾਨੂੰ ਇਹ ਖੱਜਲ ਖੁਆਰੀ ਵੀ ਕੀਤੀ ਜਾਇਆ ਕਰੂਗੀ। ਇਸ ਕਰਕੇ ਮੈਂ ਬੇਨਤੀ ਕਰਦਾ ਸਾਡੇ ਸਾਰੇ ਸੰਤ ਸਮਾਜ ਨੂੰ ਵੀ ਅੱਗੇ ਤੋਂ ਜਿਹੜਾ ਵੀ ਅਗਲੇ ਸਾਲ ਆਪਾਂ ਜਯੰਤੀ ਮਨਾਉਣੀ ਹੈ, ਉਸ ਜਯੰਤੀ ਨੂੰ ਸਟੇਟ ਲੈਵਲ ਤੇ ਮਨਾਇਆ ਜਾਵੇ, ਤਾਂ ਕਿ ਸਾਡੇ ਯੋਧੇ ਤੇ ਸਾਡੇ ਜਿਹੜੇ ਸੰਘਰਸ਼ੀ ਲੋਕ ਆ ਜਾਂ ਸਾਡੇ ਸਮਾਜ ਸਮਾਜ ਚਿੰਤਕ ਲੋਕ ਹੈ, ਇਹਨਾਂ ਨੂੰ ਟਾਈਮ ਮਿਲੇ ਸਾਡੇ ਲੋਕਾਂ ਨੂੰ ਜਾਗਰੂਕ ਕਰਨ ਦਾ, ਕਿਉਂਕਿ ਪਿੰਡਾਂ ਤੱਕ ਸਾਡੀ ਆਵਾਜ਼ ਜਾਵੇ, ਦੱਬੇ ਕੁਚਲੇ ਲੋਕਾਂ ਤੱਕ ਸਾਡੀ ਆਵਾਜ਼ ਜਾਵੇ। ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਦੋ ਤਿੰਨ ਸਾਲ ਦੇ ਉੱਤੋਂ ਅਸੀਂ ਵੀ ਉਸ ਸੰਘਰਸ਼ ਦੇ ਵਿੱਚ ਸੀ, ਅਸੀਂ ਵੀ ਉਸ ਸੰਘਰਸ਼ ਵਿੱਢਿਆ ਸੀਗਾ ਸਾਡੇ ਸਤਿਕਾਰਯੋਗ ਲੋਕਾਂ ਨਾਲ, ਮਜ਼੍ਹਬੀ ਸਿੱਖ ਜਿਹੜੇ ਸਾਡੇ ਸਮਾਜ ਆ ਉਹਨਾਂ ਨਾਲ ਰਲ ਕੇ ਅਸੀਂ ਇਹ ਸੰਘਰਸ਼ ਵਿੱਢਿਆ ਸੀ ਕਿ ਜਗਤ ਆਪਣੇ ਭਾਈ ਜੈਂਤਾ ਜੀ ਤੇ ਬਾਬਾ ਜੀਵਨ ਸਿੰਘ ਜੀ ਦੀ ਜਿਹੜੀ ਜਯੰਤੀ ਆ ਉਹ ਵੀ ਸਟੇਟ ਲੈਵਲ ਤੇ ਮਨਾਈ ਜਾਵੇ, ਤੇ ਉਹ ਮਨਾਈ ਗਈ ਹੈ। ਤੁਹਾਨੂੰ ਪਤਾ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਲਗਾਤਾਰ ਤਿੰਨ ਸਾਲ ਤੋਂ ਅਸੀਂ ਮਨਾ ਰਹੇ ਹਾਂ ਤੇ ਅਸੀਂ ਵੀ ਉੱਥੇ ਜਾ ਕੇ ਸ਼ਮੂਲੀਅਤ ਕਰਦੇ ਹੁੰਦੇ ਹਾਂ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਕਿ ਅਗਲੇ ਸਾਲ ਤੋਂ ਜਿਹੜੀ ਵੀ ਕੋਈ ਸਟੇਟ ਲੈਵਲ ਤੇ ਜਯੰਤੀ ਮਨਾਈ ਹੈ, ਕਿਸੇ ਵੀ ਜ਼ਿਲ੍ਹੇ 'ਚ ਮਨਾਈ ਜਾਵੇ, ਤਾਂ ਕਿ ਅਸੀਂ ਆਪਦੇ ਸਮਾਜ ਨੂੰ ਜਾਗਰੂਕ ਕਰ ਸਕੀਏ। ਕਿ ਸਾਡਾ ਸਮਾਜ ਨੂੰ ਇਹ ਗੁਰਦੁਆਰਾ ਸਾਹਿਬ ਤੇ ਵੀ ਕਬਜ਼ੇ, ਭਵਨਾਂ ਤੇ ਵੀ ਕਬਜ਼ੇ ਕਰੀ ਬੈਠੇ ਹੈ ਤੇ ਸਾਡੀਆਂ ਜਥੇਬੰਦੀਆਂ ਤੇ ਵੀ ਕਬਜ਼ੇ ਹੈ। ਇਸ ਕਰਕੇ ਜੇ ਸਾਡੇ ਸਮਾਜ ਨੂੰ ਜਗਾਉਣ ਵਾਸਤੇ ਇੱਕ ਸਟੇਟ ਲੈਵਲ ਦੇ ਉੱਤੇ ਫੰਕਸ਼ਨ ਰੱਖਿਆ ਜਾਵੇ ਤਾਂ ਕਿ ਉੱਥੋਂ ਵੱਖ-ਵੱਖ ਜਿਹੜੇ ਵੀ ਸਾਡੇ ਸੰਘਰਸ਼ੀ ਯੋਧੇ ਜਾਂ ਬੁਲਾਰੇ ਉਹ ਬੋਲ ਸਕਣ, ਕਿਉਂਕਿ ਗੁਰਦੁਆਰਾ ਸਾਹਿਬ ਤੇ ਵੀ ਇਹਨਾਂ ਦਾ ਕਬਜ਼ਾ ਹੈ, ਕਿਉਂਕਿ ਕਬਜ਼ਾ ਕਰੀ ਬੈਠੇ ਹੈ ਇਹ। ਕਬਜ਼ਾ ਤੁਹਾਡੇ ਸਾਹਮਣੇ ਹੀ ਹੈ। ਆਹ ਇੱਕ ਚੰਦ ਭਾਨ ਦੇਖ ਲਓ, ਆਹ ਕਿੱਡੀ ਉੱਥੇ ਵਾਰਦਾਤ ਹੋਈ ਹੈ, ਮਜ਼ਦੂਰ ਜਿਹੜੇ ਛੱਲੀਆਂ ਵਾਂਗੂ ਕੁੱਟੇ। ਤੇ ਮੈਂ ਕੱਲ ਇੱਕ ਵੀਡੀਓ ਦੇਖੀ ਹੈ, ਉਹ ਤੇ ਰਿਮਾਂਡ ਵਾਸਤੇ ਲੈ ਕੇ ਜਾ ਰਹੇ ਆ ਤੇ ਉਹਨਾਂ ਤੋਂ ਤੁਰਿਆ ਨਹੀਂ ਜਾਂਦਾ। ਕੀ ਬਈ ਉਹਨਾਂ ਨੇ ਕੀ ਇਹ ਕੋਈ ਦੇਸ਼ ਧਰੋਹੀ ਕੀਤੀ ਹੈ? ਕੀ ਦੇਸ਼ ਧਰੋਹੀ ਕੀਤੀ ਹੈ? ਜੇ ਪਹਿਲਾਂ ਹੀ ਇਸ ਮਸਲੇ ਨੂੰ ਤੁਸੀਂ ਸੁਲਝਾ ਲੈਂਦੇ, ਪੁਲਿਸ ਡਿਪਾਰਟਮੈਂਟ ਪਹਿਲਾਂ ਮਸਲੇ ਨੂੰ ਜਾਂ ਉੱਥੋਂ ਦਾ ਐਮਐਲਏ ਪਹਿਲਾਂ ਇਸ ਮਸਲੇ ਨੂੰ ਸੁਲਝਾ ਲੈਂਦਾ, ਬਹਾ ਕੇ ਗੱਲ ਕਰ ਲੈਂਦਾ, ਇੱਥੋਂ ਤੱਕ ਨੌਬਤ ਨਹੀਂ ਆਉਣੀ ਸੀ। ਹੋਰ ਉਹ ਕੀ ਕਰਨਗੇ? ਪਥਰਾਅ ਹੀ ਕਰਨਗੇ, ਹੋਰ ਤੁਹਾਡੇ ਤੇ ਕੀ ਕਰਨਗੇ ਉਹ? ਤੇ ਜਿਹੜੇ ਉਹ ਕੱਲ ਅਸੀਂ ਵੀਡੀਓ ਦੇਖੀ, ਅਸੀਂ ਤਾਂ ਚਲੋ ਬਾਹਰ ਬੈਠੇ ਹਾਂ, ਤੇ ਉਹ ਜਿਹੜੇ ਛੱਤਾਂ ਦੇ ਉੱਤੋਂ ਗੋਲੀਆਂ ਚਲਾ ਰਹੇ, ਉਹਨਾਂ ਦਾ ਤੁਸੀਂ ਕੀ ਕੀਤਾ ਬਾਈ? ਉਹਨਾਂ ਦਾ ਕੀ ਕੀਤਾ? ਇਸ ਕਰਕੇ ਕਹਿੰਦੇ ਜਾਗਰੂਕ ਹੋਣਾ ਸਮਾਜ ਨੂੰ ਜ਼ਰੂਰੀ ਹੈ, ਇੱਕ ਮੰਚ ਤੇ ਇਕੱਠੇ ਹੋਣਾ ਜ਼ਰੂਰੀ ਹੈ।
ਵਾਲਮੀਕ ਸਮਾਜ, ਰਵਿਦਾਸੀਆ ਸਿੱਖ ਸਮਾਜ ਤੇ ਮਜ਼੍ਹਬੀ ਸਿੱਖ ਸਮਾਜ ਇੱਕ ਮੰਚ ਤੇ ਜਦੋਂ ਆਪਾਂ ਇਕੱਠੇ ਹੋਵਾਂਗੇ ਨਾ, ਫਿਰ ਇਹਨਾਂ ਦਾ ਚੀਜ਼ਾਂ ਦਾ ਅਸੀਂ ਜਵਾਬ ਦੇ ਸਕਾਂਗੇ। ਹੁਣ ਉੱਥੇ ਜਥੇਬੰਦੀਆਂ ਆ ਰਹੀਆਂ, ਉਹ ਜਥੇਬੰਦੀਆਂ ਨੇ ਕਿਸੇ ਨੇ ਤੁਹਾਨੂੰ ਉਹਦੇ ਘਰ ਦੀ ਹਾਲਤ ਨਹੀਂ ਦਿਖਾਈ ਹੋਣੀ, ਜਿਸ ਤਰ੍ਹਾਂ ਉਸ ਘਰ ਦੇ ਵਿੱਚ ਭੰਨ ਤੋੜ ਕੀਤੀ ਹੈ, ਇੱਥੋਂ ਤੱਕ ਕਿ ਘੜੰਮ ਚੌਧਰੀ ਸਿਲੰਡਰ ਵੀ ਲੈ ਕੇ ਚੱਕ ਕੇ ਗੱਡੀ ਦੀ ਭੰਨ ਤੋੜ ਕੀਤੀ ਹੈ, ਅੰਦਰ ਵੀ ਭੰਨ ਤੋੜ ਕੀਤੀ ਹੈ। ਇਸ ਕਰਕੇ ਜੇਕਰ ਇੱਕ ਇਕੱਠੇ ਹੋਵਾਂਗੇ ਤਾਂ ਆਪਾਂ ਕੁਛ ਨਾ ਕੁਛ ਲੈ ਡਿੱਗਾਂਗੇ, ਨਹੀਂ ਐਸੇ ਤਰ੍ਹਾਂ ਹੀ ਜੁੱਤੀਆਂ ਪੈਣਗੀਆਂ। ਤੇ ਜੇਕਰ ਸਮਾਜ ਨੂੰ ਜਾਗਰੂਕ ਕਰਨਾ ਤਾਂ ਸਟੇਟ ਲੈਵਲ ਤੇ ਆਪਾਂ ਨੂੰ ਪ੍ਰੋਗਰਾਮ ਦੇਣੇ ਚਾਹੀਦੇ ਆ, ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ, ਜੋ ਲੋਕ ਇਕੱਠੇ ਉੱਥੇ ਹੋ ਕੇ ਜਾਣ, ਉੱਥੇ ਅਸੀਂ ਇਕੱਠ ਦਿਖਾਈਏ ਵੀ ਸਾਡਾ ਇੰਨਾ ਇਕੱਠ ਹੈ, ਵੋਟ ਵੀ ਸਾਡੀ ਜ਼ਿਆਦਾ, ਕੁਰਬਾਨੀਆਂ ਵੀ ਸਾਡੀਆਂ ਜ਼ਿਆਦਾ। ਤੇ।